ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਛੇਵਾਂ ਟਿਸ਼ੂ ਸੋਚੋ ਤੇ ਉੱਤਰ ਦਿਓ ਦੀ ਲੜੀ ਵਿੱਚ ਅਗਲੇ ਪੰਜ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ ਨਾਈਨਥ ਮੈਥ ਨੋਟਸ, ਫਿਰ ਨਵੀਂ ਨੌਵੀਂ ਗਣਿਤ, ਫਿਰ P S E B ninth math English medium ਵਿੱਚ, ਫਿਰ ਗਣਿਤ ਦੇ ਸਿਧਾਂਤ। ਇੱਕ ਪਲੇਲਿਸਟ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਿੱਚ ਵਾਧਾ ਕਰਨ ਲਈ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਤੇ ਵੀਡੀਓ ਵੀ ਜ਼ਰੂਰ ਦੇਖੋ। ਉਹ ਦੇਖੀਏ ਬੱਚੇ ਹੁਣ ਆਪਣੇ ਸਵਾਲ। ਪੇਸ਼ੀ ਭਾਵ ਪੱਠੇ ਜਾਂ ਮਸਕੂਲਰ ਟਿਸ਼ੂ ਕੀ ਹੈ? ਮਸਕੂਲਰ ਟਿਸ਼ੂ ਜਿਹਨੂੰ ਮਸਲਸ ਕਹਿੰਦੇ ਹਾਂ ਆਪਾਂ, ਪੇਸ਼ੀਆਂ ਕਹਿੰਦੇ ਹਾਂ, ਹਨਾ। ਸੋ ਪੇਸ਼ੀ ਟਿਸ਼ੂ ਕੀ ਹੈ, ਉਸ ਦੀਆਂ ਕਿਸਮਾਂ ਕਿਹੜੀਆਂ ਹਨ? ਸੋ ਪੇਸ਼ੀ ਟਿਸ਼ੂ ਸਰੀਰ ਲਈ ਗਤੀ ਕਰਨ ਦਾ ਕੰਮ ਕਰਦੇ ਆ, ਜਿਹੜਾ ਅਸੀਂ ਹਿਲਜੁਲ ਕਰਦੇ ਹਾਂ, ਹੱਥ ਪੈਰ ਹਿਲਾਉਂਦੇ ਹਾਂ, ਹਨਾ। ਇਸ ਟਿਸ਼ੂ ਵਿੱਚ ਲੰਬੂਤਰੇ ਸੈੱਲ, ਲੰਬੂਤਰੇ ਮਾਨੇ ਲੰਬੇ ਦਾ, ਜਿੱਦਾਂ ਤੋਰੀਆਂ ਹੁੰਦੀਆਂ ਹਨਾ, ਉਹਨਾਂ ਦੀ ਉਹਨਾਂ ਦਾ ਆਕਾਰ ਹੁੰਦਾ ਇੱਦਾਂ ਲੰਬੇ ਦਾ ਹੁੰਦਾ, ਐਲੋਂਗੇਟਿਡ ਸੈੱਲਸ ਹੁੰਦੇ ਹਨ, ਜਿਨ੍ਹਾਂ ਨੂੰ ਪੇਸ਼ੀ ਰੇਸ਼ੇ ਮਸਲ ਫਾਈਬਰਸ ਕਹਿੰਦੇ ਹਨ। ਸੋ ਇਹ ਸੈੱਲਾਂ ਨੂੰ, ਮਸਲ ਸੈੱਲਸ ਨੂੰ ਮਸਲ ਫਾਈਬਰ ਵੀ ਕਿਹਾ ਜਾਂਦਾ ਹੈ, ਠੀਕ ਹੈ। ਪੇਸ਼ੀ ਰੇਸ਼ੇ। ਪੇਸ਼ੀਆਂ ਵਿੱਚ ਸੁੰਗੜਨਯੋਗ ਖਾਸ ਕਿਸਮ ਦੀਆਂ ਪ੍ਰੋਟੀਨਾਂ ਹੁੰਦੀਆਂ ਹਨ। ਸੁੰਗੜਨਯੋਗ ਜਿਹੜੀਆਂ ਨੇ, ਜੋ ਸੁੰਗੜ ਸਕਦੀਆਂ ਨੇ, ਫੈਲ ਸਕਦੀਆਂ ਨੇ, ਜੋ ਸੁੰਗੜ ਕੇ ਅਤੇ ਫੈਲ ਕੇ ਸਰੀਰ ਵਿੱਚ ਗਤੀ ਲਿਆਉਂਦੇ ਹਨ। ਇਹਦੇ ਕਰਕੇ ਅਸੀਂ ਜਿਹੜਾ ਆਪਣੀ ਮਸ ਹੱਥ ਪੈਰ ਵਰਤਦੇ ਹਾਂ, ਠੀਕ ਹੈ। ਪੇਸ਼ੂ ਪੇਸ਼ੀ ਟਿਸ਼ੂ ਦੀਆਂ ਤਿੰਨ ਕਿਸਮਾਂ ਹਨ। ਇੱਕ ਹੈ ਧਾਰੀਦਾਰ ਪੇਸ਼ੀ ਟਿਸ਼ੂ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਸਟ੍ਰੀਏਟਡ ਮਸਕੂਲਰ ਟਿਸ਼ੂ। ਸਟ੍ਰੀਏਸ਼ਨਸ, ਸਟ੍ਰੀਏਸ਼ਨ ਹੁੰਦਾ ਬੱਚਿਓ ਝਰੀਆਂ, ਧਰੀਆਂ, ਇਹ ਧਾਰੀਆਂ, ਤੇ ਸਟ੍ਰੀਏਟਡ ਮੈਨੇ ਧਾਰੀ ਵਾਲਿਆ, ਠੀਕ ਹੈ, ਧਾਰੀਦਾਰ। ਤੇ ਧਾਰੀ ਰਹਿਤ ਪੇਸ਼ੀ ਟਿਸ਼ੂ ਅਨਸਟ੍ਰੀਏਟਡ, ਜਿਹਦੀ ਧਾਰੀਆਂ ਨਹੀਂ ਹੈਗੀਆਂ, muscular tissue, unstriated muscular tissue. ਤੇ ਫਿਰ ਦਿਲ ਪੇਸ਼ੀ ਟਿਸ਼ੂ, ਕਾਰਡੀਅਕ ਮਸਕੂਲਰ ਟਿਸ਼ੂ। ਜਿੱਥੇ ਸ਼ਬਦ ਕਾਰਡੀਅਕ ਆ ਜਾਏ ਬੱਚਿਓ, ਇਹ ਐਡਜੈਕਟਿਵ ਹੈਗਾ, ਵਿਸ਼ੇਸ਼ਣ ਹੈਗਾ ਦਿਲ ਦੇ ਨਾਲ ਜੁੜੀ ਹੋਈ ਗੱਲ ਦਾ। ਸੋ ਦਿਲੀ ਪੇਸ਼ੀਆਂ ਜਾਂ ਦਿਲ ਪੇਸ਼ੀ ਟਿਸ਼ੂ, ਕਾਰਡੀਅਕ ਮਸਕੂਲਰ ਟਿਸ਼ੂ, ਤਿੰਨ ਕਿਸਮ ਦੀਆਂ ਨੇ, ਠੀਕ ਹੈ। ਫਿਰ ਬੱਚਿਓ ਇਹਨਾਂ ਵਿੱਚ ਕੋਈ ਜਿੱਦਾਂ ਮਤਲਬ ਕਿ ਇਹਨਾਂ ਦੀ ਇੱਕ ਪਛਾਣ ਹੈਗੀ ਹੈ, ਮਤਲਬ ਕਿ ਕੈਟੇਗਰੀ ਨਹੀਂ, ਇਹਨਾਂ ਵਿੱਚ ਹੀ ਇਹ ਸਾਰੇ ਆ ਜਾਂਦੇ ਨੇ ਵੀ ਇਹਨਾਂ ਦੇ ਇੱਕ ਹੋਰ ਗੁਣ ਹੈਗੇ ਨੇ, ਉਹਨਾਂ ਗੁਣਾਂ ਕਰਕੇ ਇਹਨਾਂ ਦੇ ਨਾਂ ਪਏ ਹੋਏ ਨੇ। ਜਿੱਦਾਂ ਸਵੈ ਇੱਛਤ, ਜਿਹਨੂੰ ਕਹਿੰਦੇ ਵੋਲੰਟਰੀ ਮਸਲਸ, ਅਣਇੱਛਤ ਇਨਵੋਲੰਟਰੀ ਅਤੇ ਪਿੰਜਰ ਸਕੈਲੇਟਲ ਪੇਸ਼ੀਆਂ ਕੀ ਹਨ। ਉਹ ਹੈ ਜਿਹੜੀ ਤਿੰਨ ਅਸੀਂ ਗੱਲ ਕੀਤੀ ਉੱਪਰ, ਇਹ ਉਹਨਾਂ ਵਿੱਚੋਂ ਹੀ ਹੈ ਹੈਗੀਆਂ ਇਹਨਾਂ ਦੇ ਨਾਂ, ਮਤਲਬ ਗੁਣ ਹੈਗੇ ਨੇ ਇਹਨਾਂ ਦੇ। ਸਾਡੀ ਸੁਚੇਤ ਇੱਛਾ ਮੁਤਾਬਕ ਹਰਕਤ ਕਰਨ ਵਾਲੀਆਂ ਪੇਸ਼ੀਆਂ ਨੂੰ ਸਵੈ ਇੱਛਤ ਪੇਸ਼ੀਆਂ ਕਿਹਾ ਜਾਂਦਾ ਹੈ।
ਭਾਵ ਜਿਹੜੀਆਂ ਪੇਸ਼ੀਆਂ ਨੂੰ ਅਸੀਂ ਹਰਕਤ ਵਿੱਚ ਲਿਆਉਣ ਲਈ ਸਾਡੀ ਮਰਜ਼ੀ ਕੰਮ ਕਰਦੀ ਹੈ, ਵੀ ਮੈਂ ਜੀ ਕਰਦਾ ਬਹਿ ਜਾਵਾਂ ਤੇ ਮੈਂ ਬਹਿ ਗਿਆ, ਜੇ ਮੈਂ ਦੌੜਿਆ ਤੇ ਮੇਰੇ ਪੱਟਾਂ ਨੂੰ ਮਸਲ ਚਾਹੀਦੀ ਹੈ, ਪੱਠਿਆਂ ਨੂੰ, ਲੱਕ ਨੂੰ, ਹੈ ਨਾ। ਫਿਰ ਮੈਂ ਕੰਮ ਕਰਨਾ ਹੈ, ਕੋਈ ਡੰਬਲ ਚੱਕਣੇ ਨੇ, ਡੰਡ ਮਾਰਨੇ ਨੇ, ਤੇ ਮੇਰੇ ਡੋਲੇ ਨੇ, ਬਾਹਾਂ ਨੇ, ਬੀਣੀ ਹੈਗੀ ਹੈ, ਉਹਦੇ ਮੈਂ ਮੋਢੇ ਨੇ, ਉਹਦੇ ਮੈਂ ਪੱਠੇ ਵਰਤਦਾ, ਹੈ ਨਾ। ਸੋ ਇਹ ਜਿਹੜੀਆਂ ਇਹ ਇਹ ਲੱਤਾਂ ਬਾਹਾਂ, ਦੇਖੋ ਜਿਵੇਂ ਲੱਤਾਂ ਬਾਹਾਂ ਆਦਿ ਦੀਆਂ ਪੇਸ਼ੀਆਂ ਸਾਡੀ ਇੱਛਾ ਮੁਤਾਬਕ ਗਤੀਸ਼ੀਲ ਜਾਂ ਗਤੀਹੀਣ ਹੁੰਦੀਆਂ ਹਨ। ਮੈਂ ਲੰਮੇ ਪੈਣਾ, ਆਰਾਮ ਕਰਨਾ, ਦੌੜਨਾ, ਕੰਮ ਕਰਨਾ, ਭਾਰ ਚੱਕਣਾ, ਬੈਠਕਾਂ ਕੱਢਣੀਆਂ, ਉਹ ਇਹ ਸਾਰਾ ਕੀ ਹੈ? ਮੇਰੀ ਇੱਛਾ ਦੇ ਮੁਤਾਬਕ ਹੈ, ਹੈ ਨਾ। ਸੋ ਇਸ ਕਰਕੇ ਇਹਨਾਂ ਨੂੰ ਕਹਿੰਦਾ ਸਵੈ ਇੱਛਤ ਪੇਸ਼ੀਆਂ, ਕਿਉਂਕਿ ਇਹ ਪੇਸ਼ੀਆਂ ਜ਼ਿਆਦਾਤਰ ਹੱਡੀਆਂ ਨਾਲ ਜੁੜੀਆਂ ਹੁੰਦੀਆਂ ਹਨ ਅਤੇ ਗਤੀ ਦਾ ਕਾਰਨ ਹਨ, ਇਹਨਾਂ ਨੂੰ ਪਿੰਜਰ ਪੇਸ਼ੀਆਂ ਵੀ ਕਿਹਾ ਜਾਂਦਾ ਹੈ। ਜਿਹੜੀ ਸਵੈ ਇੱਛਤ ਪੇਸ਼ੀਆਂ ਨੇ, ਇੱਕ ਤੇ ਸਾਡੀ ਮਰਜ਼ੀ ਦੇ ਮੁਤਾਬਕ ਕੰਮ ਕਰਦੀਆਂ, ਇਸ ਕਰਕੇ ਉਹਨੂੰ ਕਿਹਾ ਜਾਂਦਾ ਸਵੈ ਇੱਛਤ ਪੇਸ਼ੀਆਂ। ਦੂਜੀ ਗੱਲ, ਕਿਉਂਕਿ ਬਹੁਤ ਜ਼ਿਆਦਾਤਰ ਇਹ ਪੇਸ਼ੀਆਂ ਹੱਡੀਆਂ ਨਾਲ ਜੁੜੀਆਂ ਹੋਈਆਂ ਨੇ, ਇਸ ਕਰਕੇ ਉਹਨੂੰ ਕਿਹਾ ਜਾਂਦਾ ਪਿੰਜਰ ਪੇਸ਼ੀਆਂ ਵੀ ਕਿਹਾ ਜਾਂਦਾ ਹੈ। ਜਿਹੜੀਆਂ ਪੇਸ਼ੀਆਂ ਸਾਡੀ ਇੱਛਾ ਅਧੀਨ ਨਹੀਂ ਹਨ, ਉਹ ਵੀ ਕੰਮ ਕਰਦੀਆਂ ਸਾਡੇ ਸਰੀਰ 'ਚ, ਉਹਨਾਂ ਨੂੰ ਅਣਇੱਛਤ ਪੇਸ਼ੀਆਂ ਕਹਿੰਦੇ ਹਨ। ਜਿਵੇਂ ਭੋਜਨ ਦੀ ਨਲੀ, ਅਸੀਂ ਮੂੰਹ ਨਾਲ ਖਾ ਲਿਆ, ਚੱਬ ਲਿਆ, ਸਾਡੇ ਜਬੜੇ ਦੀਆਂ ਇਹ ਪੇਸ਼ੀਆਂ ਵਰਤ ਹੋਈਆਂ, ਪਰ ਬੱਚਿਓ ਜਿਹੜੇ ਗਲੇ ਤੋਂ ਥੱਲੇ ਚਲਾ ਗਿਆ ਖਾਣਾ, ਫਿਰ ਭੋਜਨ ਦੀ ਨਲੀ ਤੋਂ ਅੱਗੇ ਜਿਹੜਾ ਥੱਲੇ ਤੱਕ ਜਾਂਦਾ ਉਹ ਵੀ ਉੱਥੇ ਪੇਸ਼ੀਆਂ ਹੈਗੀਆਂ, ਉਹ ਸਾਡੀ ਮਰਜ਼ੀ ਦੇ ਅਧੀਨ ਨਹੀਂ ਹੈਗੀਆਂ, ਉਹ ਆਪਣੇ ਆਪ ਕੰਮ ਕਰਦਾ ਰਹਿੰਦਾ। ਉਹ ਕੰਮ ਜਦੋਂ ਸਾਡੇ ਸੁੱਤੇ ਪਏ ਬੈਠੇ ਹੋਏ ਤਾਂ ਵੀ ਚੱਲਦਾ। ਅੱਖ ਦੀ ਆਇਰਿਸ, ਅੱਖ ਦੀ ਜਿਹੜੀ ਸਾਡੀ ਅੰਦਰ ਮਸਲਸ ਹੈਗੀਆਂ, ਉਹ ਵੀ ਸਾਡੀ ਇੱਛਾ ਤੋਂ ਬਿਨਾਂ ਕੰਮ ਕਰਦੀਆਂ ਨੇ। ਗੁਰਦੇ ਦੀ ਮੂਤਰ ਵਹਿਣੀ, ਸਾਡੇ ਗੁਰਦਿਆਂ ਵਿੱਚੋਂ ਉਹ ਜਿਹੜੀ ਦੋ ਵਹਿਣੀਆਂ ਨੇ, ਉਹਦੇ ਰਾਹੀਂ ਜੋ ਪਿਸ਼ਾਬ ਦੀ ਥੈਲੀ ਹੈ, ਬਲੈਡਰ ਜਿਹਨੂੰ ਕਹਿੰਦੇ ਆ, ਯੂਰੀਨਰੀ ਬਲੈਡਰ, ਉਹ ਜਿਹੜਾ ਪਿਸ਼ਾਬ ਜਾਂਦਾ ਉਹ ਵੀ ਸਾਡੀ ਅਧੀਨ ਨਹੀਂ ਹੈਗਾ, ਉਹ ਆਪਣੇ ਆਪ ਕੰਮ ਹੋ ਰਿਹਾ। ਅਤੇ ਫੇਫੜਿਆਂ ਦੀਆਂ ਉਪਸਾਹ ਨਾਲੀਆਂ, ਭਾਵ ਇੱਕ ਤਾਂ ਅਸੀਂ ਸਾਹ ਲੈਂਦੇ ਹਾਂ, ਉਹ ਮੈਂ ਕੁਛ ਸਕਿੰਟਾਂ ਲਈ ਰੋਕ ਸਕਦਾ ਆਪਣੀ ਮਰਜ਼ੀ ਨਾਲ, ਠੀਕ ਹੈ ਨਾ, ਵੱਡੀ ਸਾਹ ਦੀ ਨਲੀ, ਪਰ ਉਸ ਤੋਂ ਥੱਲੇ ਹੋਰ ਛੋਟੀਆਂ ਛੋਟੀਆਂ ਉਪਸਾਹ ਨਲੀਆਂ ਹੈਗੀਆਂ ਨੇ, ਉਹ ਉਹਨਾਂ 'ਤੇ ਸਾਡਾ ਕੋਈ ਜ਼ੋਰ ਨਹੀਂ ਹੈਗਾ, ਉਹ ਸਾਡੇ ਹਿਸਾਬ ਨਾਲ ਨਹੀਂ ਚੱਲਦੀਆਂ। ਸਾਡਾ ਦਿਲ ਜਿਹੜਾ ਸਭ ਤੋਂ ਵੱਡੀ ਮਿਸਾਲ ਉਹਦੀ, ਉਹ ਵੀ ਪੇਸ਼ੀ ਹੈਗਾ, ਦਿਲ ਪੇਸ਼ੀ, ਹੈ ਨਾ, ਮਸਲ ਹੈਗੀ ਹੈ, ਪੱਠਾ ਹੈਗਾ, ਉਹ ਵੀ ਸਾਡੀ ਇੱਛਾ ਤੋਂ ਬਿਨਾਂ ਕੰਮ ਕਰਦਾ ਹੈ। ਮੈਂ ਥੋੜ੍ਹੀ ਕਹਿ ਸਕਦਾ ਵੀ ਹੁਣ ਮੈਂ ਮੇਰੇ ਦਿਲ ਨੇ ਧੜਕਣਾ ਅਤੇ ਹੁਣ ਨਹੀਂ ਧੜਕਣਾ, ਨਹੀਂ। ਸੋ ਜਦੋਂ ਅਸੀਂ ਲੰਮੇ ਪਏ ਹੁੰਦੇ ਹਾਂ, ਸੁੱਤੇ ਹੁੰਦੇ ਹਾਂ, ਘੂਕ ਨੀਂਦ, ਉਦੋਂ ਵੀ ਦਿਲ ਧੜਕ ਰਿਹਾ ਹੁੰਦਾ। ਸੋ ਬੱਚਿਓ ਇਹ ਜਿਹੜੀਆਂ ਪੇਸ਼ੀਆਂ ਨੇ, ਇਹਨਾਂ ਨੂੰ ਕਿਹਾ ਜਾਂਦਾ ਅਣਇੱਛਤ ਪੇਸ਼ੀਆਂ, ਠੀਕ ਹੈ ਨਾ। ਸੋ ਉਪਸਾਹ ਨਾਲੀਆਂ ਵਿਚਲੀਆਂ ਪੇਸ਼ੀਆਂ ਅਣਇੱਛਤ ਪੇਸ਼ੀਆਂ ਹਨ। ਭੋਜਨ ਦੀ ਨਲੀ ਹੋ ਗਈ, ਇਹ ਗੁਰਦੇ ਤੋਂ ਪਿਸ਼ਾਬ ਦੇ ਥੈਲੀ ਤੱਕ ਜਿਹੜੀਆਂ ਇਹ ਵਹਿਣੀ ਹੋ ਗਈ, ਉਹਦੀ ਮਸਲਸ ਹੋ ਗਈਆਂ ਉਹਦੀਆਂ, ਸੋ ਪੇਸ਼ੀਆਂ ਇਹ ਹੈਗੀਆਂ ਅਣਇੱਛਤ, ਠੀਕ ਹੈ ਜੀ।
ਫਿਰ ਆ ਗਿਆ ਧਾਰੀਦਾਰ ਸਟ੍ਰੀਏਟਡ ਪੇਸ਼ੀ ਟਿਸ਼ੂ ਬਾਰੇ ਲਿਖੋ। ਧਾਰੀਦਾਰ ਪੇਸ਼ੀਆਂ ਵਿੱਚ ਵਾਰੋ-ਵਾਰੀ ਹਲਕੇ ਅਤੇ ਗੂੜ੍ਹੇ ਰੰਗ ਦੀਆਂ ਧਾਰੀਆਂ ਹੁੰਦੀਆਂ ਹਨ, ਤਾਂ ਇਹਨਾਂ ਨੂੰ ਕਿਹਾ ਜਾਂਦਾ ਹੈ ਧਾਰੀਦਾਰ, ਇਹ ਧਾਰੀਆਂ ਨੇ ਇਹ 'ਚ। ਤੇ ਕਿੱਦਾਂ ਦਿਖਦੀਆਂ? ਇਹ ਧਾਰੀਆਂ ਖੁਰਦਬੀਨ, ਜਿਹਨੂੰ ਮਾਈਕਰੋਸਕੋਪ ਕਹਿੰਦੇ ਹਾਂ ਜਾਂ ਸੂਖਮਦਰਸ਼ੀ ਕਹਿੰਦੇ ਹਾਂ, ਰਾਹੀਂ ਵੇਖੀਆਂ ਜਾ ਸਕਦੀਆਂ ਹਨ। ਇਸ ਟਿਸ਼ੂ ਦੇ ਸੈੱਲ ਲੰਬੇ ਹੁੰਦੇ ਨੇ, ਵੇਲਣਾਕਾਰ ਹੁੰਦੇ ਨੇ, ਬਿਨਾਂ ਸ਼ਾਖਾਵਾਂ ਦੇ ਅਤੇ ਬਹੁ ਕੇਂਦਰਕ, ਭਾਵ ਇਹਨਾਂ 'ਚ ਜਿਹੜੇ ਕੇਂਦਰਕ ਨੇ, ਨਿਊਕਲੀਅਸ ਹੈਗੇ ਨੇ, ਉਹ ਜ਼ਿਆਦਾ ਹੁੰਦੇ ਨੇ, ਮਲਟੀ ਨਿਊਕਲੀਏਟ ਹੁੰਦੇ ਹਨ। ਸਵੈ ਇੱਛਤ ਪੇਸ਼ੀਆਂ ਧਾਰੀਦਾਰ ਪੇਸ਼ੀਆਂ ਹਨ। ਜਿਹੜੀ ਸਾਡੀ ਹੁਣੀ ਪੜ੍ਹੀਆਂ ਸਵੈ ਇੱਛਤ ਪੇਸ਼ੀਆਂ, ਲੱਤਾਂ ਦੀਆਂ, ਬਾਹਾਂ ਦੀਆਂ, ਲੱਕ ਦੀਆਂ, ਹੈ ਨਾ, ਇਹ ਜਿਹੜੀਆਂ ਜਿਹਨਾਂ ਨੂੰ ਅਸੀਂ ਕਿਹਾ ਪਿੰਜਰ ਪੇਸ਼ੀਆਂ, ਇਹ ਬੱਚਿਓ ਇਹ ਧਾਰੀਦਾਰ ਪੇਸ਼ੀਆਂ ਹਨ। ਠੀਕ ਹੈ ਜੀ, ਅੱਗੇ ਚਲੀਏ। ਹੁਣ ਆ ਗਿਆ ਧਾਰੀ ਰਹਿਤ, ਅਨਸਟ੍ਰੀਏਟਡ, ਜੇ ਧਾਰੀਆਂ ਨਹੀਂ ਹੈਗੀਆਂ ਪੇਸ਼ੀਆਂ ਕੀ ਹਨ? ਜਿਵੇਂ ਕਿ ਨਾਮ ਤੋਂ ਸਪਸ਼ਟ ਹੈ, ਧਾਰੀ ਰਹਿਤ ਪੇਸ਼ੀਆਂ ਵਿੱਚ ਧਾਰੀਆਂ ਨਹੀਂ ਹੁੰਦੀਆਂ ਅਤੇ ਉਹ ਪੱਧਰੀਆਂ ਹੁੰਦੀਆਂ ਹਨ। ਇਹਨਾਂ ਪੇਸ਼ੀਆਂ ਦੇ ਸੈੱਲ ਲੰਬੇ, ਤਿੱਖੇ ਸਿਰਿਆਂ ਵਾਲੇ ਅਤੇ ਇੱਕ ਕੇਂਦਰਕ ਯੂਨੀ ਨਿਊਕਲੀਏਟ ਵਾਲੇ ਹੁੰਦੇ ਹਨ। ਦਿਲ ਪੇਸ਼ੀਆਂ ਤੋਂ ਇਲਾਵਾ ਸਾਰੀਆਂ ਅਣਇੱਛਤ ਪੇਸ਼ੀਆਂ ਧਾਰੀ ਰਹਿਤ ਪੇਸ਼ੀਆਂ ਹੁੰਦੀਆਂ ਹਨ। ਇਹ ਗੱਲ ਦਾ ਧਿਆਨ ਰੱਖਣਾ ਹੈ। ਜਿਹੜੀਆਂ ਬੱਚਿਓ ਇੱਛਤ ਪੇਸ਼ੀਆਂ ਨੇ, ਸਵੈ ਇੱਛਤ, ਉਹ ਧਾਰੀਦਾਰ ਨੇ। ਅਣਇੱਛਤ ਜਿਹੜੀਆਂ ਨੇ ਉਹ ਧਾਰੀ ਰਹਿਤ ਨੇ, ਸਿਵਾਏ ਦਿਲ ਪੇਸ਼ੀਆਂ ਦੇ। ਦਿਲ ਪੇਸ਼ੀਆਂ ਜਿਹੜੀਆਂ ਨੇ ਬੱਚਿਓ, ਉਹ ਅਣਇੱਛਤ ਵੀ ਨੇ ਪਰ ਧਾਰੀਦਾਰ ਵੀ ਨੇ। ਠੀਕ ਹੈ ਨਾ? ਇਹ ਇਹ ਇੱਕ ਜਿਹੜੀ ਅਪਵਾਦ ਹੈਗਾ ਦਿਲ ਪੇਸ਼ੀਆਂ ਦੇ ਬਾਰੇ ਹੈਗਾ ਕਿ ਅਣਇੱਛਤ ਵੀ ਹੈਗੀ ਹੈ ਪਰ ਧਾਰੀਦਾਰ ਵੀ ਹੈਗੀ। ਠੀਕ ਹੈ, ਉਹ ਦੇਖਿਓ ਹੁਣ ਦਿਲ ਪੇਸ਼ੀਆਂ ਬਾਰੇ। ਦਿਲ ਪੇਸ਼ੀਆਂ ਕਾਰਡੀਅਕ ਮਸਲਸ ਬਾਰੇ ਸੰਖੇਪ ਵਿੱਚ ਲਿਖੋ। ਦਿਲ ਪੇਸ਼ੀਆਂ ਅਣਇੱਛਤ ਅਤੇ ਧਾਰੀਦਾਰ ਪੇਸ਼ੀਆਂ ਹਨ। ਇਹਨਾਂ ਦੇ ਸੈੱਲ ਵੇਲਣਾਕਾਰ, ਸ਼ਾਖਾਵਾਂ ਵਾਲੇ ਅਤੇ ਇੱਕ ਕੇਂਦਰਕ ਯੂਨੀਨਿਊਕਲੀਏਟ ਵਾਲੇ ਹੁੰਦੇ ਹਨ। ਦਿਲ ਦੀਆਂ ਪੇਸ਼ੀਆਂ ਸਾਰੀ ਉਮਰ ਤਾਲਬੱਧ ਹੋ ਕੇ ਸੁੰਗੜਦੀਆਂ ਅਤੇ ਫੈਲਦੀਆਂ ਹਨ, ਜਿਸ ਕਰਕੇ ਲਹੂ ਸਰੀਰ ਵਿੱਚ ਦੌਰਾ ਕਰਦਾ ਹੈ। ਸੋ ਬੱਚਿਓ, ਜਿਹੜਾ ਇਹ ਦਿਲ ਪੇਸ਼ੀਆਂ ਨੇ, ਦਿਲ ਜਦੋਂ ਧੜਕਦਾ ਹੈ, ਸੁੰਗੜਦਾ, ਫੈਲਦਾ ਹੈ ਤੇ ਇੱਕ ਪੰਪ ਦੇ ਵਜੋਂ ਕੰਮ ਕਰਦਾ ਹੈ। ਜਿਵੇਂ ਪੰਪ ਚਲਾ ਕੇ ਅਸੀਂ ਕਿਸੇ ਤਰਲ ਪਦਾਰਥ ਨੂੰ, ਆਮ ਤੌਰ 'ਤੇ ਪਾਣੀ ਨੂੰ ਅਸੀਂ ਇੱਕ ਥਾਂ ਤੋਂ ਦੂਜੀ ਥਾਂ ਭੇਜਦੇ ਹਾਂ, ਇਸੇ ਤਰ੍ਹਾਂ ਇਹ ਜਿਹੜਾ ਸਾਡਾ ਦਿਲ ਹੈਗਾ ਇੱਕ ਪੰਪ ਵਜੋਂ ਕੰਮ ਕਰਦਾ ਹੈ। ਪੱਠਾ ਹੈਗਾ, ਪੇਸ਼ੀ ਹੈਗੀ ਹੈ, ਸੁੰਗੜਦਾ, ਫੈਲਦਾ ਅਤੇ ਸੁੰਗੜਦਾ ਫੈਲਦਾ ਉਹਲੇ ਫਿਰ ਇਹ ਖੂਨ ਨੂੰ ਧੱਕਦਾ ਪੰਪ ਵਜੋਂ ਅਤੇ ਖੂਨ ਸਾਡੇ ਸਰੀਰ ਦੇ ਸਾਰੇ ਅੰਗਾਂ ਤੱਕ ਦੌਰਾ ਕਰਦਾ ਹੈ। ਉਹ ਆਕਸੀਜਨ ਲੈ ਕੇ ਜਾਂਦਾ ਹੈ ਸਰੀਰ ਦੇ ਹਰ ਸਿਰੇ ਤੱਕ ਜਿੱਥੇ ਸੈੱਲ ਹੈਗੇ ਨੇ ਉੱਥੇ, ਕਿਉਂਕਿ ਆਕਸੀਜਨ ਜੀਵਨ ਹੈਗਾ, ਸੈੱਲ ਨੂੰ ਵੀ ਆਕਸੀਜਨ ਚਾਹੀਦੀ ਹੈਗੀ ਹੈ। ਅਤੇ ਫਿਰ ਇਹੀ ਖੂਨ ਬੱਚਿਓ ਕਾਰਬਨ ਡਾਈਆਕਸਾਈਡ ਵਾਪਸ ਲੈ ਕੇ ਆਉਂਦਾ ਹੈ, ਜੋ ਸਾਡੇ ਫੇਫੜਿਆਂ 'ਚ ਵੀ ਜਾਂਦੀ ਹੈ ਅਤੇ ਅਸੀਂ ਉਹਨੂੰ ਵਾਪਸ ਫਿਰ ਆਪਣੇ ਸਾਹ ਰਾਹੀਂ ਜਿਹੜੇ ਸਾਹ ਸਾਹ ਛੱਡਦੇ ਹਾਂ ਅਤੇ ਕਾਰਬਨ ਡਾਈਆਕਸਾਈਡ ਬਾਹਰ ਜਾਂਦੀ ਹੈ, ਸਾਹ ਅੰਦਰ ਲੈਂਦੇ ਅਤੇ ਅਸੀਂ ਆਕਸੀਜਨ ਲੈਂਦੇ ਹਾਂ। ਠੀਕ ਹੈ ਜੀ। ਸੋ ਐਸੀ ਪਿਆਰੇ ਵਿਦਿਆਰਥੀ ਤੁਹਾਡੇ ਇਹ ਵਾਲੇ ਸਵਾਲ ਪੰਜ ਤੇ ਮੇਰੇ ਖਿਆਲ ਇੱਕ ਵੀਡੀਓ ਹੋਰ ਬਣੇਗਾ ਤੇ ਫਿਰ ਇਹ ਸੋਚੋ ਤੇ ਉੱਤਰ ਦਿਓ ਦੀ ਲੜੀ ਜਿਹੜੀ ਹੈ ਇਸ ਅਧਿਆਇ ਦੀ ਸਾਡੀ ਮੁਕੰਮਲ ਹੋ ਜਾਏਗੀ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।